ਸਭ ਤੋਂ ਵੱਡੀ ਜਿਹੜੀ ਹੈਰੋਇਨ ਦੀ ਖੇਪ ਬਰਾਮਦ ਹੋਈ ਹੈ, ਇਸ ਦੀ ਕੀਮਤ ਤਕਰੀਬਨ 450 ਕਰੋੜ ਦੇ ਨੇੜੇ ਦੱਸੀ ਜਾ ਰਹੀ ਹੈ। 85 ਕਿਲੋ ਹੈਰੋਇਨ ਹੈ। ਜਿਹੜਾ ਨਸ਼ਾ ਤਸਕਰ ਸੀਗਾ, ਇਸ ਦੇ ਯੂਕੇ ਤੱਕ ਲਿੰਕ ਸੀਗੇ, ਯੂਕੇ ਤੋਂ ਸਾਰੀ ਗੈਂਗ ਆਪਰੇਟ ਹੁੰਦੀ ਸੀਗੀ। ਆਈਐਸਆਈ ਜਿਹੜੀ ਪਾਕਿਸਤਾਨ ਦੀ ਹੈ, ਨਾਰਕੋਟਿਕ ਟੈਰਰਿਜ਼ਮ ਜਿਹੜਾ ਭਾਰਤ ਦੇ ਵਿੱਚ ਚਲਾਇਆ ਜਾ ਰਿਹਾ ਸੀਗਾ, ਉਸ ਨੂੰ ਵੱਡੀ ਸੱਟ ਜਿਹੜੀ ਪੰਜਾਬ ਪੁਲਿਸ ਨੇ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਵਿਅਕਤੀ ਵੱਲੋਂ ਆਪਣੇ ਘਰ ਦੀ ਵਾਸ਼ਿੰਗ ਮਸ਼ੀਨ ਦੇ ਵਿੱਚ ਵੀ ਇਸ ਹੈਰੋਇਨ ਨੂੰ ਲੁਕਾਇਆ ਜਾਂਦਾ ਸੀਗਾ। ਤਕਰੀਬਨ 40 ਕਿਲੋ ਹੈਰੋਇਨ ਉਸ ਦੇ ਘਰ ਦੇ ਵਿੱਚੋਂ ਬਰਾਮਦ ਹੋਈ ਹੈ, ਉਸ ਦੀ ਵਾਸ਼ਿੰਗ ਮਸ਼ੀਨ ਦੇ ਵਿੱਚੋਂ ਬਰਾਮਦ ਹੋਈ ਹੈ। ਤਕਰੀਬਨ ਤਿੰਨ ਕਿਸ਼ਤਾਂ ਦੇ ਵਿੱਚ ਦੱਸਿਆ ਜਾ ਰਿਹਾ ਜਿਹੜੀ ਖੇਪ ਬਰਾਮਦ ਕੀਤੀ ਗਈ ਹੈ। ਪਹਿਲਾਂ 5 ਕਿਲੋ ਦੀ ਖੇਪ ਬਰਾਮਦ ਕੀਤੀ ਗਈ, ਉਸ ਤੋਂ ਬਾਅਦ ਜਿਹੜੀ 40 ਕਿਲੋ ਉਸ ਦੀ ਘਰ ਦੀ ਵਾਸ਼ਿੰਗ ਮਸ਼ੀਨ ਦੇ ਵਿੱਚੋਂ ਬਰਾਮਦ ਕੀਤੀ ਗਈ ਹੈ। ਸੋ ਕਿੰਨੀ ਚਲਾਕੀ ਦੇ ਨਾਲ ਇਹ ਵਿਅਕਤੀ ਜਿਹੜਾ ਉੱਥੇ ਜਿਹੜੀ ਆਪਣੀ ਹੈਰੋਇਨ ਸੀਗਾ ਛੁਪਾਉਂਦਾ ਸੀਗਾ ਕਿ ਪੰਜਾਬ ਪੁਲਿਸ ਨੂੰ ਸ਼ੱਕ ਨਾ ਹੋਵੇ, ਲੇਕਿਨ ਬੜੀ ਚਲਾਕੀ ਨਾਲ, ਇੰਟੈਲੀਜੈਂਸੀ ਦੇ ਨਾਲ ਇਸ ਪੁਲਿਸ ਨੇ ਉਸ ਦਾ ਜਿਹੜਾ ਪਰਦਾਫਾਸ਼ ਕੀਤਾ। ਸੋ ਕੀ ਕੋਈ ਜਾਣਕਾਰੀ ਇਸ ਦੇ ਬਾਰੇ ਐਸਐਸਪੀ ਅਭਿਮਨਿਊ ਰਾਣਾ ਸਾਂਝੀ ਕਰ ਰਹੇ ਨੇ, ਜ਼ਰੂਰ ਤੁਹਾਨੂੰ ਸੁਣਾਉਂਦੇ ਆ, ਕਿਉਂਕਿ ਇਸ ਦੇ ਬਾਰੇ ਜਿਹੜੀ ਸਵੇਰੇ ਹੈ ਡੀਜੀਪੀ ਸਾਹਿਬ ਨੇ ਵੀ ਟਵੀਟ ਕੀਤਾ ਸੀਗਾ, ਇਸ ਦੇ ਬਾਰੇ ਜਾਣਕਾਰੀ ਜਿਹੜੀ ਸਾਂਝੀ ਕੀਤੀ ਸੀਗੀ। ਸੋ ਆਓ ਸੁਣਦੇ ਹਾਂ ਕੀ ਕੁਝ ਜਾਣਕਾਰੀ ਪੰਜਾਬ ਪੁਲਿਸ ਨੇ ਦਿੱਤੀ ਹੈ।
ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, DGP ਪੰਜਾਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ 1 ਮਾਰਚ ਤੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਹੈ ਤੇ ਸਾਰਿਆਂ ਨੇ ਪ੍ਰਣ ਲਿਆ ਹੈ ਕਿ 31 ਮਈ ਤੱਕ ਜਿਹੜਾ ਕਿ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਬਣਾਉਣਾ ਹੈ। ਉਹਦੇ ਤਹਿਤ ਸਾਡੀ ਸੀਆਈਏ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਹਾਸਲ ਹੋਈ ਸੀਗੀ ਕਿ ਬਈ ਇੱਕ ਬੰਦਾ ਜਿਹੜਾ ਸਰਾਏ ਅਮਾਨਤ ਖਾਂ ਵਾਲੇ ਪਾਸੇ, ਕੋਈ ਚਬਲ ਵਾਲੇ ਪਾਸੇ ਇੱਕ ਨਸ਼ੇ ਦੀ ਕੰਸਾਈਨਮੈਂਟ ਜਿਹੜੀ ਕਿ ਡਿਲੀਵਰ ਕਰਨ ਆਇਆ ਹੈ। ਤੇ ਉਹ ਇਨਫੋਰਮੇਸ਼ਨ ਮਿਲਦੇ ਹੀ ਤੁਰੰਤ ਐਸਪੀਡੀ ਅਜੇ ਰਾਜ ਸਿੰਘ, ਡੀਐਸਪੀ ਡੀ ਗੁਰਿੰਦਰਪਾਲ ਨਾਗਰਾ ਤੇ ਇੰਚਾਰਜ ਸੀਆਈਏ ਅਮਨਦੀਪ ਰੰਧਾਵਾ ਦੀ ਟੀਮ ਨੂੰ ਰਵਾਨਾ ਕੀਤਾ ਜਾਂਦਾ ਹੈ। ਤੇ ਉੱਥੇ ਮੌਕੇ ਤੇ ਹੀ ਜਿਹੜਾ ਕਿ ਇੱਕ ਮੁੰਡਾ ਸੀਗਾ ਅਮਰਜੋਤ ਸਿੰਘ ਉਰਫ ਜੋਤਾ, ਜਿਹੜਾ ਕਿ ਭਿੱਟੇਵੱਡ amristsar ਦਾ ਰਹਿਣ ਵਾਲਾ ਹੈ, ਉਹਨੂੰ ਕਾਬੂ ਕੀਤਾ ਜਾਂਦਾ ਹੈ। ਉਹਦੇ ਪੋਜੈਸ਼ਨ ਚੋਂ ਮੌਕੇ ਤੇ ਹੀ 5 ਕਿਲੋ ਹੀਰੋਇਨ ਤੇ ਇੱਕ ਐਕਟਿਵਾ ਜਿਹੜੀ ਕਿ ਬਰਾਮਦ ਕੀਤੀ ਗਈ। ਟੀਮ ਨੇ ਬੜੀ ਸੂਝ-ਬੂਝ ਨਾਲ ਕੰਮ ਕਰਦੇ ਹੋਏ ਉਹਦਾ ਮੋਬਾਈਲ ਜਦੋਂ ਚੈੱਕ ਕੀਤਾ ਤੇ ਉਹਦੀ ਪੁੱਛਗਿੱਛ ਕੀਤੀ ਤੇ ਉਹਦੇ ਵਿੱਚੋਂ ਇਹ ਗੱਲ ਸਾਹਮਣੇ ਆਈ ਕਿ ਇਹਦੇ ਕੋਲ ਹੋਰ ਵੀ ਜਿਹੜੀ ਕੰਸਾਈਨਮੈਂਟ ਇਹਨੇ ਲੁਕਾ ਛੁਪਾ ਕੇ ਰੱਖੀ ਹੈ। ਪਹਿਲਾ ਕਲੂ ਸਾਨੂੰ ਇਹ ਮਿਲਿਆ ਕਿ ਬਈ ਜਿਹਦੇ ਕਹਿਣ ਤੇ ਕੋਈ ਇੱਕ ਇੰਗਲੈਂਡ ਦਾ ਲਾਲੀ ਨਾਂ ਦਾ ਯੁਵਕ ਹੈ, ਜਿਹੜਾ ਕਿ ਇਹਦਾ ਹੈਂਡਲਰ ਸੀਗਾ, ਉਹਦੇ ਕਹਿਣ ਤੇ ਇਹ ਇੱਥੇ ਡਿਲੀਵਰ ਕਰਨ ਆਇਆ ਸੀ ਤੇ ਇਹ ਡਿਲੀਵਰੀ ਦੇਣ ਤੋਂ ਬਾਅਦ ਇਹਨੇ ਬਾਰਡਰ ਏਰੀਏ ਤੋਂ ਇੱਕ ਕੰਸਾਈਨਮੈਂਟ ਹੋਰ ਚੁੱਕਣੀ ਸੀਗੀ, ਜਿਹੜੇ ਕਿ ਕੋਆਰਡੀਨੇਟਸ ਦੇ ਫੋਨ 'ਚ ਸਾਨੂੰ ਲੱਭੇ। ਜਦੋਂ ਇਹਨੂੰ ਇਸ ਬਾਰੇ ਪੁੱਛਤਾਛ, ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤੇ ਸਾਡੀ ਟੀਮ ਨੇ ਮੌਕੇ 'ਤੇ ਜਾ ਕੇ ਜਦੋਂ ਸਰਚ ਕੀਤੀ ਤੇ ਇਹਦੀ ਨਿਸ਼ਾਨਦੇਹੀ ਤੋਂ ਇੱਕ 40 ਕਿਲੋ ਦੀ ਖੇਪ ਜਿਹੜੀ ਦੂਜੀ ਖੇਪ ਬਰਾਮਦ ਹੋਈ, ਜਿਸ ਤੋਂ ਬਾਅਦ ਕੁੱਲ ਰਿਕਵਰੀ ਜਿਹੜੀ ਕਿ 45 ਕਿਲੋ ਹੋ ਗਈ। ਇਸ ਤੋਂ ਬਾਅਦ ਇਹਦੀ ਫਰਦਰ ਇੰਟਰੋਗੇਸ਼ਨ ਜਦੋਂ ਕੀਤੀ ਗਈ ਤੇ ਇਹਦੇ ਘਰ ਦੀ ਜਾ ਕੇ ਸਰਚ ਕਰਵਾਈ ਗਈ ਤੇ ਉੱਥੇ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ 40 ਕਿਲੋ ਜਿਹੜੀ ਹੀਰੋਇਨ ਹੋਰ ਛੁਪਾ ਕੇ ਰੱਖੀ ਹੋਈ ਸੀਗੀ, ਜਿਸ ਤੋਂ ਜਿਹੜੀ ਕਿ ਕੁੱਲ ਰਿਕਵਰੀ 85 ਕਿਲੋ ਦੀ ਹੋ ਗਈ।
ਇਹ ਗੱਲ ਬੜੀ ਮਤਲਬ ਸੀਗੀ ਕਿ ਬਈ ਜਦੋਂ ਹੁਣ ਬਾਅਦ 'ਚ ਇਹਦਾ ਰਿਮਾਂਡ ਲੈ ਕੇ ਡਿਟੇਲ ਦੇ ਵਿੱਚ ਪੁੱਛਤਾਛ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਇਹ ਜਿਹੜਾ ਹੈ ਇਹਨੇ ਡੰਪ ਬਣਾਇਆ ਹੋਇਆ ਸੀਗਾ, ਜਿੱਥੇ ਸਮਾਨ ਇਹ ਲਾਲੀ ਜਿਹੜਾ ਸਮਗਲਰ ਹੈ ਬਾਹਰ ਦਾ, ਉਹਦਾ ਸਮਾਨ ਇਕੱਠਾ ਹੁੰਦਾ ਸੀਗਾ ਤੇ ਗਾਂਹ ਪੰਜਾਬ ਦੇ ਹੋਰ ਇਲਾਕਿਆਂ 'ਚ ਡਿਸਟ੍ਰੀਬਿਊਸ਼ਨ ਲਈ ਜਾਂਦਾ ਸੀਗਾ। ਤੇ ਫਿਲਹਾਲ ਇਹਦੀ ਪੁੱਛਗਿੱਛ ਚੱਲਦੀ ਪਈ ਹੈ, 4 ਦਿਨ ਦਾ ਰਿਮਾਂਡ ਮਿਲਿਆ ਹੈ ਤੇ ਸਾਨੂੰ ਉਮੀਦ ਹੈ ਕਿ ਇਹ ਇੱਕ ਬੜਾ ਵੱਡਾ ਜਿਹੜਾ ਨੋਡ ਹੈ, ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਕਿ ਬਈ ਆਪਾਂ ਵੱਡੇ ਸਮਗਲਰਾਂ ਨੂੰ ਹੱਥ ਪਾਉਣ ਦੇ ਵਿੱਚ ਸਾਡੀ ਪੁਲਿਸ ਨੇ ਬੜੀ ਸਫਲਤਾ ਹਾਸਲ ਕੀਤੀ ਹੈ। ਇਸ ਨੋਡ ਦੇ ਫੜੇ ਜਾਣ ਤੋਂ ਸਾਨੂੰ ਜਿਹੜੇ ਜਿਹੜੇ ਬਾਰਡਰ ਤੋਂ ਸਮਾਨ ਚੁੱਕਦੇ ਆ, ਜਿੱਥੇ ਜਿੱਥੇ ਪੰਜਾਬ 'ਚ ਨਸ਼ਾ ਸਪਲਾਈ ਕਰਦਾ ਸੀਗਾ, ਉਹਨਾਂ ਦੀ ਪਹਿਚਾਣ ਹੋਏਗੀ ਤੇ ਇਸ ਕੇਸ ਦੇ ਵਿੱਚ ਫਰਦਰ ਜਿਹੜੀ ਗ੍ਰਿਫਤਾਰੀਆਂ ਕੀਤੀ ਜਾਏਗੀ। ਜਿਹੜਾ ਇਹ ਅਮਰਜੋਤ ਹੈ, ਇਹਨੇ ਬੀ ਫਾਰਮੇਸੀ ਕੀਤੀ ਹੋਈ ਹੈ ਤੇ ਇਹ ਉਪਲ ਹਸਪਤਾਲ ਦੇ ਵਿੱਚ ਫਾਰਮਾਸਿਸਟ ਦੇ ਤੌਰ ਤੇ ਕੰਮ ਕਰਦਾ ਰਿਹਾ ਹੈ। 2014 ਤੋਂ ਹੀ ਇਹ ਨਸ਼ੇ ਦਾ ਆਦੀ ਹੈ ਤੇ ਕਾਫੀ ਬੜੀ ਮਾਤਰਾ 'ਚ ਇਹ ਨਸ਼ੇ ਦਾ ਸੇਵਨ ਵੀ ਕਰਦਾ ਹੈ। ਤੁਹਾਨੂੰ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ 1 ਮਾਰਚ ਤੋਂ ਲੈ ਕੇ ਹੁਣ ਤੱਕ ਤਰਨਤਾਰਨ ਪੁਲਿਸ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ 341 ਮੁਕੱਦਮੇ NDPS act ਦਰਜ ਕੀਤੇ ਹੈ, ਜਿਹਦੇ ਵਿੱਚ 446 ਵੱਡੇ ਤੇ ਛੋਟੇ ਸਮਗਲਰਾਂ ਦੀ ਗ੍ਰਿਫਤਾਰੀ ਵੀ ਕੀਤੀ ਹੈ। ਤੇ ਹੁਣ ਤੱਕ ਦੀ ਸਾਡੀ 2.5 ਮਹੀਨੇ ਦੌਰਾਨ, ਜਿਹੜਾ 2.5 ਮਹੀਨੇ ਦਾ ਅਰਸਾ ਸੀਗਾ, ਇਹਦੇ ਵਿੱਚ 142 ਕਿਲੋ ਦੀ ਹੀਰੋਇਨ ਦੀ ਜਿਹੜੀ ਰਿਕਵਰੀ ਕੀਤੀ ਗਈ ਹੈ, 8 ਕਿਲੋ ਜਿਹੜਾ ਅਫੀਮ ਹੈ ਤੇ ਲਗਭਗ 60 ਲੱਖ ਰੁਪਏ ਜਿਹੜਾ ਹੈ ਉਹ ਡਰੱਗ ਮਨੀ ਰਿਕਵਰ ਕੀਤਾ ਗਿਆ ਹੈ। ਤੇ ਅਸੀਂ ਪ੍ਰਤੀਬੱਧ ਹੈ ਕਿ ਬਈ 31 ਮਈ ਤੱਕ ਜਿਹੜਾ ਸਾਡੇ CM ਸਾਹਿਬ ਨੇ ਪ੍ਰਣ ਲਿਆ ਹੈ ਕਿ ਬਈ ਅਸੀਂ ਪੰਜਾਬ ਨੂੰ, ਤਰਨਤਾਰਨ ਨੂੰ ਨਸ਼ਾ ਮੁਕਤ ਕਰਨਾ ਹੈ, ਉਹ ਅਸੀਂ ਬੜੀ ਮਿਹਨਤ ਨਾਲ ਸਾਰੀ ਟੀਮ ਦੀ, ਤਰਨਤਾਰਨ ਪੁਲਿਸ ਦੀ ਮਿਹਨਤ ਨਾਲ ਉਹਨਾਂ ਦੀ ਜਿਹੜਾ ਕਿ ਆਪਾਂ ਨਸ਼ਾ ਮੁਕਤ ਕਰਕੇ ਰਵਾਂਗੇ। ਹੁਣ ਤੁਹਾਡੇ ਕੋਈ
ਸਰ, ਇਹ ਤੋਂ ਪਹਿਲਾਂ ਵੀ ਪਰਚੇ ਪੁਰਚੇ ਹੋਏ ਸੀ ਜਿੰਦਾ ਵਿਰੁੱਧ?
ਨਹੀਂ, ਨਸ਼ੇ ਦਾ ਕਰਨ ਦਾ ਆਦੀ ਸੀਗਾ। ਫਿਲਹਾਲ ਸਾਨੂੰ ਇਹਦੇ 'ਤੇ ਕੋਈ ਪਰਚਾ ਨਹੀਂ ਲੱਭਿਆ, ਕਿਉਂਕਿ ਵੇਖੋ ਜੀ, ਇਹ ਛੁਪਾਇਆ ਹੋਇਆ ਖਿਲਾੜੀ ਸੀਗਾ, ਜਿਹੜਾ ਕਿ ਕਹਿ ਸਕਦੇ ਹਾਂ ਕਿ ਵੀ ਪਿੱਛੇ ਰਹਿ ਕੇ ਜਿਹੜਾ ਸਮਾਨ ਸਾਂਭਦਾ ਸੀਗਾ, ਕਿਤੇ ਅੱਗੇ ਨਹੀਂ ਆਉਂਦਾ ਸੀਗਾ, ਤਾਂ ਕਰਕੇ ਛੁਪਿਆ ਹੋਇਆ ਸੀ। ਉਹਦਾ ਸਾਡੀ ਜਿਹੜੀ ਟੀਮ ਹੈ, CI ਦੀ ਟੀਮ ਹੈ, ਇਹਦੀ ਇੰਟੈਲੀਜੈਂਸ ਦੇ ਦਮ 'ਤੇ ਅਸੀਂ ਇਹਦੇ ਤੱਕ ਪਹੁੰਚ ਪਾਏ, ਜਿਹੜਾ ਆਪਾਂ ਅੰਦਰ ਜਾ ਕੇ ਇਹਨੂੰ ਮਤਲਬ ਕਹਿ ਸਕਦੇ ਹਾਂ ਆਪਾਂ ਇਸ 'ਤੇ ਸਰਜੀਕਲ ਸਟ੍ਰਾਈਕ ਜਿਹੜੀ ਹੈ ਕੀਤੀ ਹੈ।
ਸਰ, ਡੰਪ ਬਣਾਇਆ ਗਿਆ ਸੀ, ਉਹ ਉੱਥੋਂ ਕੰਸਾਈਨਮੈਂਟ ਜਿਹੜੀ ਭੇਜੀ ਜਾਂਦੀ ਸੀ, ਕਿਹੜੇ ਚੈਨਲ ਥਰੂ ਭੇਜੀ ਜਾਂਦੀ ਹੈ, ਕਿਸ ਤਰ੍ਹਾਂ ਸਪਲਾਈ ਹੁੰਦੀ ਸੀ?
ਵੇਖੋ, ਇਹਨੂੰ ਕੋਈ ਲੋਕੇਸ਼ਨ ਮਿਲਦੀ ਸੀਗੀ, ਜਿਹੜੀ ਇਹਨੇ ਹੁਣ ਤੱਕ ਗੱਲ ਦੱਸੀ ਹੈ, ਕਿਸੇ ਅਣਜਾਣ ਪੁਆਇੰਟ 'ਤੇ ਵੀ ਉੱਥੋਂ ਜਾ ਕੇ ਕੋਈ ਅਣਜਾਣ ਮੁੰਡੇ ਇਹਨੂੰ ਆਪਣੀ ਗੱਡੀ 'ਚ ਆ ਕੇ ਜਾਂ ਕਿਤੇ ਕਿਤੇ ਰੱਖ ਕੇ ਡੈਡ ਲੈਟਰ ਬਾਕਸ ਬਣਾ ਕੇ ਉੱਥੇ ਸਮਾਨ ਜਿਹੜਾ ਇਹਨੂੰ ਦੇ ਜਾਂਦੇ ਸੀਗੇ, ਇਹ ਅਗਾਂਹ ਫਰਦਰ ਸਟੋਰ ਕਰੀ ਜਾਂਦਾ ਸੀਗਾ।
ਸਰ, ਜਿਹੜਾ ਪਾਕਿਸਤਾਨ ਨਾਲ ਜੇ ਸੰਪਰਕ ਨਿਕਲੇ, ਕਿ ਉਹਦਾ ਸਰ ਬੈਕਅਪ ਲਿੰਕ ਕੋਈ ਨਿਕਲ ਪਾਇਆ ਜਾਂ ਕੋਈ ਸਪਲਾਈ ਚੇਨ ਮੰਗਾ ਕੇ ਅੱਗੇ ਗੱਲਬਾਤ?
ਸਰ, ਹਸਪਤਾਲ ਦੇ ਵਿੱਚ ਉਹਦਾ ਲਿੰਕ ਕਿੱਦਾਂ ਜਨਰੇਟ ਹੋ ਗਿਆ?
ਹੁਣ ਤੱਕ ਇਹ ਗੱਲ ਸਾਹਮਣੇ ਆਈ ਕਿ ਪਾਕਿਸਤਾਨ ਦਾ ਸ਼ਾਹ ਨਾਮਕ ਸਮਗਲਰ ਹੈ, ਜਿਹੜਾ ਪੂਰੇ ਬੋਰਡ ਸਰਹੱਦ ਏਰੀਏ ਦੇ ਵਿੱਚ ਐਕਟਿਵ ਹੈ। ਉਹ ਇਸ ਪਾਕਿਸਤਾਨ ਤੋਂ ਹੀਰੋਇਨ ਵੇਚਣ ਦੇ ਵਿੱਚ ਇਨਵੋਲਵ ਸੀਗਾ।
ਸਰ, ਉਹਦਾ ਲਿੰਕ ਕਿੱਦਾਂ ਜਨਰੇਟ ਹੋਇਆ ਉੱਥੇ? ਕਦੇ ਉੱਪਰ ਹਸਪਤਾਲ ਦੇ ਵਿੱਚ ਸੀਗਾ, ਉੱਥੋਂ ਲਿੰਕ ਕਿੱਦਾਂ ਜਨਰੇਟ ਹੋ ਗਿਆ ਯੂਕੇ ਲੈਵਲ ਤੇ?
ਵੇਖੋ ਜੀ, ਉਹ ਤਾਂ ਇੱਕ ਇਹਦਾ ਫਰੰਟ ਸੀਗਾ, ਉੱਥੇ ਇੱਕ ਫਾਰਮਾਸਿਸਟ ਦੇ ਤੌਰ 'ਤੇ ਬਤੌਰ ਨੌਕਰੀ ਕਰਦਾ ਸੀਗਾ। ਉਹਦਾ ਇੱਕ ਵਾਈਟ ਕਾਲਰ ਕਹਿ ਲਈਏ ਕਿ ਆਪਣੀ ਨੌਕਰੀ ਪੇਸ਼ਾ ਕਰਦਾ ਸੀਗਾ। ਉਹਦੇ ਨਾਲ ਤਾਂ ਇਹਦਾ ਕੋਈ ਸੰਬੰਧ ਨਹੀਂ, ਬਟ ਜਿਹੜੇ ਸਮਗਲਰ ਹੁੰਦੇ ਆ, ਉਹ ਪੈਸੇ ਦੇ ਲਾਲਚ ਦੇ ਵਿੱਚ ਆ ਕੇ, ਕਿਸੇ ਗਲਤ ਮਾੜੇ ਅਨਸਰ ਦੇ ਕਹਿਣ 'ਤੇ ਆ ਕੇ, ਪੈਸੇ ਦੇ ਲਾਲਚ ਕਰਕੇ ਮੇਨ ਆਪਾਂ ਕਹਿ ਲਈਏ ਕਿ ਇਹ ਇਸ ਧੰਦੇ ਦੇ ਵਿੱਚ ਇਨਵੋਲਵ ਹੋ ਜਾਂਦੇ ਆ। ਦੇਖੋ, ਕੱਲ੍ਹ ਹੀ ਫੜਿਆ ਹੈ, ਇਹਦੀ ਸਾਰੀ ਪ੍ਰਾਪਰਟੀ ਦੀ ਜਾਂਚ ਕੀਤੀ ਜਾਵੇਗੀ ਤੇ ਕਾਨੂੰਨ ਅਨੁਸਾਰ ਬਣਦੀ ਸਖਤ ਤੋਂ ਸਖਤ ਜਿਹੜੀ ਕਿ ਉਸ 'ਤੇ ਵੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਲਾਲੀ।
ਉਹਦੀ ਆਪਾਂ ਪਹਿਚਾਣ ਕਰ ਰਹੇ ਹਾਂ ਜੀ। ਰਿਮਾਂਡ ਲੈ ਲਿਆ 4 ਦਿਨ ਦਾ ਤੇ ਉਹ ਵੀ ਅਸੀਂ ਪਤਾ ਕਰਾਂਗੇ ਵੀ ਪੰਜਾਬ ਦੇ ਕਿਹੜੇ ਏਰੀਆ ਦਾ ਰਹਿਣ ਵਾਲਾ ਹੈ ਤੇ ਫਿਲਹਾਲ ਇਤਨਾ ਪਤਾ ਲੱਗਿਆ ਕਿ ਵੀ ਯੂਕੇ ਦੇ ਵਿੱਚ।
ਤੁਸੀਂ ਦੇਖਿਆ ਸੋ ਜਿਹੜਾ ਇਹ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ ਕਿ ਇਸ ਦੇ ਵਿੱਚ ਬੜੀ ਵੱਡੀ ਕਾਮਯਾਬੀ ਹੈ। ਸੋ ਇਹ ਦੱਸਿਆ ਜਾ ਰਿਹਾ ਕਿ ਤਕਰੀਬਨ 30 ਮਈ ਤੱਕ ਇਸ ਯੁੱਧ ਨੂੰ ਪੂਰੀ ਤੇਜ਼ੀ ਦੇ ਨਾਲ ਚਲਾਇਆ ਜਾ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਪੰਜਾਬ ਨੂੰ ਡਰੱਗ ਫ੍ਰੀ ਜਿਹੜਾ ਆਪਾਂ ਕਹਿ ਸਕਦੇ ਹਾਂ ਘੋਸ਼ਿਤ ਕੀਤਾ ਜਾਣਾ ਹੈ, ਕਿਉਂਕਿ ਜਿਹੜੀ ਨਸ਼ੇ ਨੂੰ ਲੈ ਕੇ ਲਗਾਤਾਰ ਸਰਕਾਰ ਨੂੰ ਵੀ ਘੇਰਿਆ ਜਾ ਰਿਹਾ ਸੀਗਾ। ਕਈ ਮੁੱਦੇ ਅਜਿਹੇ ਸੀਗੇ ਕਿਉਂਕਿ ਕਿਤੇ ਨਾ ਕਿਤੇ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਨਹੀਂ ਹਟ ਰਿਹਾ, ਲਗਾਤਾਰ ਡਰੋਨ ਐਕਟੀਵਿਟੀਆਂ ਵੀ ਕਰਦਾ ਤੇ ਪੰਜਾਬ ਦੇ ਵਿੱਚ ਨਸ਼ਾ ਭੇਜਣ ਦੀ ਕੋਸ਼ਿਸ਼ ਕਰਦਾ, ਲੇਕਿਨ ਹੁਣ ਪੰਜਾਬ ਪੁਲਿਸ ਵੀ ਐਕਸ਼ਨ ਦੇ ਵਿੱਚ ਹੈ ਤੇ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਇਸ ਦੇ ਤਹਿਤ ਕਈ ਨਸ਼ਾ ਤਸਕਰਾਂ ਦੀ ਜਿਹੜੀ ਪ੍ਰਾਪਰਟੀ ਸੀਗੀ ਉਹ ਵੀ ਸੀਜ਼ ਕੀਤੀ ਗਈ, ਕਈ ਉਹਨਾਂ ਦੀ ਜਿਹੜੀ ਪ੍ਰਾਪਰਟੀਆਂ ਸੀਗੀਆਂ ਉਹਨਾਂ ਨੂੰ ਡਿਸਟਰੋਏ ਕੀਤਾ ਗਿਆ। ਸੋ ਹੁਣ ਦੇਖਣਾ ਹੋਗਾ ਹੋਰ ਕੀ ਕਾਮਯਾਬੀ ਪੰਜਾਬ ਪੁਲਿਸ ਦੇ ਹੱਥ ਲੱਗਦੀ ਹੈ ਤੇ ਜਿਹੜੀ ਗੈਂਗ ਹੈ ਇਸ ਦੇ ਵਿੱਚੋਂ ਹੋਰ ਕੀ ਕੁਝ ਪੰਜਾਬ ਪੁਲਿਸ ਨੂੰ ਸਫਲਤਾਵਾਂ ਹੱਥ ਲੱਗਦੀਆਂ ਨੇ।
ਆਪਰੇਸ਼ਨ ਸੀਗਾ ਜਿਸ ਦੇ ਵਿੱਚ ਸਕਸੈਸ ਮਿਲੀ ਹੈਗੀ। In an intelligence based operation led by SSP Abhimanyu Rana, Tarn Taran Police has recovered 85 kg heroin and arrested one Amarjot Singh of Bhittewind, Amritsar, recovered 85 kgs of heroin from his possession. ਇਹ ਹੈਰੋਇਨ ਤਿੰਨ ਕਿਸ਼ਤਾਂ ਦੇ ਵਿੱਚ, ਪਹਿਲੇ ਯੈਸਟਰਡੇ 5 ਕਿਲੋ ਹੈਰੋਇਨ ਇਹਦੀ ਪਰਸਨਲ ਸਰਚ ਤੋਂ ਰਿਕਵਰ ਹੋਈ ਸੀਗੀ ਤੇ ਉਸ ਤੋਂ ਬਾਅਦ 40 ਕਿਲੋ ਹੈਰੋਇਨ ਇਹਦੇ ਪਿੰਡ ਭਿੱਟੇਵਿੰਡ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਲੁਕੋ ਕੇ ਰੱਖੀ ਸੀ ਤੇ ਰਖ ਸਰਾਏ ਪਿੰਡ ਸਰਾਏ ਅਮਾਨਤ ਖਾਨ ਦੇ ਵਿੱਚ ਹੈਗਾ, ਉੱਥੋਂ ਵੀ 40 ਕਿਲੋ ਦੀ ਕਨਸਾਈਨਮੈਂਟ ਰਿਕਵਰ ਹੋਈ ਹੈ। ਇਸ ਦੇ link UK based drug smuggler ਲਾਲੀ ਨਾਲ ਸਾਹਮਣੇ ਆਏ ਹੈ, ਜਿਸ ਦੇ ਥਰੂ ਇਹ ਪਾਕ ਬੇਸਡ ਸਮਗਲਰਸ ਨਾਲ ਇਨ ਟੱਚ ਸੀਗਾ ਤੇ ਹਵਾਲੇ ਰਾਹੀਂ ਇਹਨਾਂ ਦਾ ਪੈਸਾ ਵਾਪਸ ਜਾਂਦਾ ਸੀਗਾ। ਇਹ ਪਾਕਿਸਤਾਨ ਦੀ ਆਈਐਸਆਈ ਦੀ ਭਾਰਤ ਵਿੱਚ ਨਾਰਕੋ ਟੈਰਰਿਜ਼ਮ ਦੀ ਜਿਹੜੇ ਐਫਰਟਸ ਨੂੰ ਇੱਕ ਬਹੁਤ ਵੱਡੀ ਠੇਸ ਪਹੁੰਚੀ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤੌਰ ਤੇ ਕੀਤੀ ਜਾ ਰਹੀ ਹੈ। ਫਾਰਵਰਡ ਤੇ ਬੈਕਵਰਡ ਲਿੰਕੇਜਸ ਐਸਟੈਬਲਿਸ਼ ਕੀਤੇ ਜਾ ਰਹੇ। More arrests are likely. Punjab Police is totally committed to eliminate drugs from Punjab and make Punjab drugs free by 31st May.